ਜਿਸ ਤਰ੍ਹਾਂ ਇੱਕ ਰਾਜਾ ਨਾ, ਕਈ ਵਾਰ ਕੋਈ ਇਨਸਾਨ ਗਰੀਬੀ 'ਚ ਹੁੰਦਾ ਤੇ ਉਹ ਸੋਚਦਾ ਕਿ ਉਹ ਜਿਹੜਾ ਅਮੀਰ ਬੰਦਾ ਉਹ ਕਿੱਦਾਂ ਸੋਚਦਾ ਹੈਗਾ, ਉਹਨਾਂ ਦੀ ਜੀਵਨ ਸ਼ੈਲੀ ਕਿੱਦਾਂ ਦੀ ਹੋਏਗੀ, ਉਹ ਕਿੱਦਾਂ ਖਰਚਾ ਕਰਦੇ ਹੋਣਗੇ, ਕਿੱਦਾਂ ਕੀ ਕਰਦੇ ਹੋਣਗੇ, ਕਿ ਅਸੀਂ ਤੇ ਮਾੜੇ ਬੰਦੇ, ਤਾਜ਼ਾ ਕਮਾਉਣਾ ਤੇ ਤਾਜ਼ਾ ਖਾਣਾ, ਉਹਨਾਂ ਦੀ ਸੋਚ ਕਿੱਦਾਂ ਰੱਖ ਸਕਦੇ ਹਾਂ। ਪਰ ਜਦੋਂ ਇਨਸਾਨ ਭਗਤੀ ਵਿੱਚ ਬੈਠਦਾ, ਸਮਾਧੀ ਵਿੱਚ ਪਹੁੰਚਦਾ, ਤੇ ਉਹਦੇ ਵਿੱਚ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਜਿਹੜਾ ਉਹ ਵਾਸ ਕਰ ਜਾਂਦਾ, ਔਰ ਉਹਦੇ ਵਿੱਚ ਆਪਣਾ ਹੀ ਇੱਕ ਮਜ਼ਾ ਜਿਹੜਾ, ਆਪਣੀ ਹੀ ਅਮੀਰੀ ਅੰਦਰ ਆ ਜਾਂਦੀ ਹੈ। ਉਹ ਗਰੀਬੀ ਵੀ ਹੈ, ਫਕੀਰੀ ਵੀ ਹੈ, ਬਾਦਸ਼ਾਹੀ ਵੀ ਹੈ। ਤੇ ਫਿਰ ਕੋਈ ਦੁਨੀਆ ਦਾ ਬਾਦਸ਼ਾਹ ਤੁਹਾਨੂੰ ਥੱਲੇ ਨਹੀਂ ਵਿਖਾ ਸਕਦਾ। ਜਦੋਂ ਤੁਹਾਡੇ ਅੰਦਰ ਉਹ ਬਾਦਸ਼ਾਹ ਜਾਗ ਜਾਂਦਾ ਨਾ, ਜਦੋਂ ਉਹ ਆਨੰਦ ਤੁਸੀਂ ਪ੍ਰਾਪਤ ਕਰ ਲੈਂਦੇ ਜੇ, ਫਿਰ ਤੁਹਾਨੂੰ ਸਾਰੇ ਕੋਈ ਵੀ ਚੀਜ਼ ਤੁਹਾਨੂੰ ਮੋਹ ਨਹੀਂ ਸਕਦੀ। ਜਦੋਂ ਵੱਡਾ ਮੋਹਣਾ ਤੁਹਾਡੇ ਕੋਲ ਆ ਜਾਂਦਾ, ਕਿਉਂਕਿ ਉਹ ਸਭ ਤੋਂ ਵੱਡਾ ਹੈ ਮੋਹਨ।